ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੇ ਕੁਝ ਉਹ ਕਤੀੜਾਂ ਵੀ ਭੌਂਕ ਰਹੀਆਂ ਨੇ, ਜਿਨ੍ਹਾਂ ਤੇ ਮੇਜਰ ਸਿੰਘ ਦਾ ਪਰਛਾਵਾਂ ਵੀ ਨਾ ਕਿਤੇ ਉਹਨਾਂ ਤੇ ਦਿਖ ਜੇ ਨਾ, ਤੇ ਹਾਈ ਕੋਰਟ ਤੱਕ ਉਹਨਾਂ ਨੂੰ ਜੁੱਤੀ ਨਹੀਂ ਪਾਉਂਦੇ, ਹਾਈ ਕੋਰਟ ਤੱਕ ਉਹਨਾਂ ਦੀ ਦੌੜ ਲੱਗਦੀ ਹੈ। ਤੇ ਕਮਿਸ਼ਨਰ ਦਫ਼ਤਰ ਦੇ ਇੰਨੇ ਚੱਕਰ ਮਾਰਦੇ ਹੈ ਜੀ, ਮੇਜਰ ਸਿੰਘ ਲੰਘ ਗਿਆ, ਮਾਰਤਾ, ਮਾਰਤਾ। ਫਾਂਡਿਆ, ਤੈਨੂੰ ਮੈਂ ਦੱਸਣਾ ਚਾਹੁੰਦਾ ਕਿ ਤੂੰ ਇੱਕ ਵੀਡੀਓ ਪਾਈ ਆ ਵੀ ਮੇਜਰ ਸਿੰਘ ਸੰਗਤਾਂ ਨੂੰ ਗੁੰਮਰਾਹ ਕਰਦਾ। ਮੇਜਰ ਸਿੰਘ ਨਹੀਂ ਸੰਗਤਾਂ ਨੂੰ ਗੁੰਮਰਾਹ ਕਰਦਾ, ਗੁੰਮਰਾਹ ਤੁਸੀਂ ਕਰਦੇ ਰਹੇ ਜੇ ਪਿਛਲੇ 30 ਸਾਲਾਂ ਤੋਂ, ਕਿਉਂਕਿ ਤੇਰੇ ਪਿਓ ਨੇ ਜੋ ਕਰਤੂਤਾਂ ਕੀਤੀਆਂ, ਤੁਸੀਂ ਜੋ ਕਰ ਰਹੇ ਜੇ, ਤੁਹਾਂ ਗੁਰੂ ਘਰ ਦੀਆਂ ਜਾਇਦਾਦਾਂ ਵੇਚ-ਵੇਚ ਕੇ ਖਾਧੀਆਂ, ਗੁਰੂ ਘਰ ਦਾ ਰਾਸ ਆਏ ਬੱਗੀਆਂ ਤੁਹਾਂ ਬਾਲਣ ਦੇ ਰੂਪ ਦੇ ਵਿੱਚ ਚੁੱਲ੍ਹਿਆਂ ਦੇ ਵਿੱਚ ਬਾਲੀਆਂ। ਤੁਹਾਂ ਨੇ ਗੁਰੂ ਘਰ ਦਾ ਸਾਰਾ ਮਲੀਆਮੇਟ ਕੀਤਾ, ਜਿੰਨੀ ਜਾਇਦਾਦ ਵੇਚ-ਵੇਚ ਕੇ ਖਾ ਗਏ ਜੇ। ਤੇ ਪਿਛਲੇ 15 ਸਾਲਾਂ ਤੋਂ ਮੇਰੇ ਦੱਸਣ ਦਾ ਭਾਵ ਹੈ ਵੀ ਕਿੰਨੀ ਪੰਥ ਦੀ ਜਾਇਦਾਦ ਬਣੀ ਹੈ, ਜਿਹੜੀ ਸੰਗਤ ਨੇ ਬਣਾਈ ਹੈ। ਤੇ ਸੰਗਤ ਦੀ ਉਹ ਜਾਇਦਾਦ ਹੈ, ਪੰਥ ਦੀ ਰਹਿਣੀ ਆ, ਉਹ ਮੇਜਰ ਸਿੰਘ ਦੀ ਨਹੀਂ ਆ। ਤੇ ਤੁਹਾਨੂੰ ਔਖਿਆਈ ਇਹੋ ਹੀ ਆ ਕਿ ਤੁਹਾਨੂੰ ਸੰਗਤਾਂ ਨੇ ਮੂੰਹ ਲਾਉਣਾ ਬੰਦ ਕਰਤਾ ਕਿ ਤੁਸੀਂ ਪੰਥ ਦੀਆਂ ਜਾਇਦਾਦਾਂ ਵੇਚ-ਵੇਚ ਕੇ ਖਾ ਗਏ, ਪੰਥ ਦੇ ਗੁਰੂ ਘਰ ਵੇਚ-ਵੇਚ ਕੇ ਖਾ ਗਏ ਤੁਸੀਂ, ਤੇ ਅੱਜ ਮੇਜਰ ਸਿੰਘ ਨੂੰ ਗੱਲਾਂ ਕਰੋਗੇ ਤੁਸੀਂ, ਜਿਨ੍ਹਾਂ ਨੂੰ ਮੇਜਰ ਸਿੰਘ ਦੇ ਪਰਛਾਵੇਂ ਤੋਂ ਵੀ ਹਾਏ ਹਾਏ, ਮਾਰਤਾ, ਮਾਰਤਾ ਭੱਜ ਜਾਂਦੇ ਜੇ ਪ੍ਰਸ਼ਾਸਨ ਵੱਲ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਫਾਂਡਿਆ, ਸੰਗਤ ਇਕੱਠੀ ਕਰ ਲੈਂਦੇ ਆ ਸਾਂਝੇ ਥਾਂ ਤੇ, ਤੁਸੀਂ ਵੀ ਆਇਓ, ਮੈਂ ਵੀ ਬਹੂੰਗਾ। ਮੈਂ ਤੁਹਾਨੂੰ ਦੱਸੂੰਗਾ ਵੀ ਪਿਛਲੇ 15 ਸਾਲਾਂ 'ਚ ਕਿੰਨੀ ਜਾਇਦਾਦ ਪੰਥ ਦੀ ਬਣੀ ਆ, ਕਿੰਨਾ ਪਸਾਰਾ ਪੰਥ ਦਾ ਵਧਿਆ ਤੇ ਤੁਸੀਂ ਕਿੰਨਾ ਪੰਥ ਨੂੰ ਡੋਬਿਆ, ਕਿੰਨੀ ਜਾਇਦਾਦ ਤੁਹਾਂ ਵੇਚੀ, ਕਿੱਥੇ ਕਿੱਥੇ ਤੁਸੀਂ ਜ਼ਮੀਨਾਂ ਵੇਚੀਆਂ, ਕਿੰਨੀ ਤੁਸੀਂ ਜਿੱਥੇ ਤੁਸੀਂ ਹੁਣ ਰਹੇ ਜੇ ਉੱਥੇ ਕਿੰਨੀ ਜ਼ਮੀਨ ਸੀ, ਕਿੰਨੀ ਵੇਚ ਕੇ ਖਾ ਗਏ ਜੇ। ਹੁਣ ਕਬਰਾਂ ਮੱਲਦੇ ਫਿਰਦੇ ਜੇ, ਉੱਥੇ ਧਰਨੇ ਲਾਉਂਦੇ ਫਿਰਦੇ ਜੇ। ਤੇ ਇਹ ਸਾਰਾ ਸੰਗਤ ਜਾਣਦੀ ਆ, ਸੰਗਤ ਗੁੰਮਰਾਹ ਨਹੀਂ ਹੁੰਦੀ। ਤੁਸੀਂ ਸੰਗਤ ਨੂੰ ਗੁੰਮਰਾਹ ਕਰਦੇ ਰਹੇ ਜੇ, ਹੁਣ ਨਹੀਂ ਹੁੰਦੀ ਤੁਹਾਡੇ ਕੋਲ। ਤੇ ਹੁਣ ਤੁਹਾਨੂੰ ਮੇਜਰ ਸਿੰਘ ਵੇਖ ਕੇ ਤੇ ਵਿਓਹ ਵਿਖਾਲੀ ਦਿੰਦਾ, ਤੁਹਾਨੂੰ ਜ਼ਹਿਰ ਵਿਖਾਲੀ ਦਿੰਦਾ ਵਾ, ਪਰ ਸੰਗਤ ਸਾਰਾ ਕੁਝ ਜਾਣਦੀ ਆ। ਸੰਗਤ ਨੂੰ ਤੁਹਾਡੀਆਂ ਕਰਤੂਤਾਂ ਦਾ ਪਤਾ ਸੀ, ਤਾਂ ਹੀ ਮੇਜਰ ਸਿੰਘ ਨੂੰ ਅੱਗੇ ਲਿਆਈ। ਨਹੀਂ ਤੇ ਤੁਹਾਡੇ ਕੋਲ ਤੇ ਦੋ ਪੀੜ੍ਹੀਆਂ ਤੋਂ ਪੰਥ ਸੀ। ਮੇਜਰ ਸਿੰਘ ਨੂੰ ਕਿਉਂ ਸੰਗਤ ਅੱਗੇ ਲਿਆਈ, ਇਹ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਜੇ। ਤੇ ਸੰਗਤ ਮੇਜਰ ਸਿੰਘ ਦੇ ਨਾਲ ਆ। ਜਦੋਂ ਵੀ ਕਹੋਗੇ ਸੰਗਤ ਇਕੱਠੀ ਕਰ ਲਾਂਗੇ, ਜਿੱਥੇ ਕਹੋਗੇ ਸਾਂਝੇ ਥਾਂ ਕਰਾਂਗੇ, ਤੁਹਾਨੂੰ ਵੀ ਬਹਾਵਾਂਗੇ, ਮੈਂ ਵੀ ਬਹੂੰਗਾ, ਹੋਰ ਵੀ ਪੁਰਾਤਨ ਸਿੰਘ ਬਹਿਣਗੇ, ਤੁਹਾਡੀ ਕਰਤੂਤ ਦੱਸਣਗੇ ਵੀ ਤੁਸੀਂ ਕੀ ਕਰਦੇ ਰਹੇ ਜੇ ਤੇ ਹੁਣ ਕੀ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।